ਹੜ੍ਹ ਦੇ ਵਿੱਚ ਡੁੱਬਦੇ ਪੰਜਾਬ ਨੂੰ ਬਚਾਉਣ ਦੇ ਲਈ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਆ। ਹੈਲੀਕਾਪਟਰ ਲੱਗੇ ਆ, ਟਰੈਕਟਰ ਵੀ ਲੱਗੇ ਆ, ਕਿਸ਼ਤੀਆਂ ਵੀ ਲੱਗੀਆਂ ਤੇ ਜਿਹਦੇ ਕੋਲੇ ਜਿਹੜਾ ਵੀ ਸਾਧਨ ਆ ਨਿੱਜੀ ਤੌਰ ਦੇ ਉੱਤੇ ਉਹ ਅਪਣਾਇਆ ਜਾ ਰਿਹਾ। ਸਰਕਾਰ ਇਹ ਗੱਲ ਕਹਿੰਦੀ ਆ ਅਸੀਂ ਆਪਣਾ ਹੈਲੀਕਾਪਟਰ ਲਾਤਾ, ਪਰ ਫੌਜ ਦੇ ਹੈਲੀਕਾਪਟਰ ਵੀ ਬਹੁਤ ਵਧੀਆ ਕੰਮ ਕਰ ਰਹੇ ਹਨ। ਇਸ ਵੇਲੇ ਸੰਕਟ ਦੇ ਵਿੱਚ ਜਿਹੜੇ ਵੀ ਲੋਕ ਜਿਹੜਾ ਵੀ ਕੰਮ ਕਰਦੇ, ਤੁਹਾਡਾ ਦਿਲੀ ਤੌਰ ਤੇ ਸ਼ੁਕਰੀਆ ਅਦਾ ਕਰਦੇ ਆ। ਮੇਰੀਆਂ ਦੋ ਤਿੰਨ ਬੇਨਤੀਆਂ ਨੇ। ਇੱਕ ਤਾਂ ਇਹ ਆ ਵੀ ਜਦੋਂ ਪੰਜਾਬੀ ਸਾਡੇ ਸਾਹਮਣੇ ਡੁੱਬ ਰਹੇ ਆ ਤੇ ਸਾਡੇ ਸਾਹਮਣੇ ਮਰ ਰਹੇ ਆ, ਤਾਂ ਅਸੀਂ ਜਿੰਨੀ ਵੀ ਮਦਦ ਕਰ ਸਕਦੇ ਨਿੱਜੀ ਤੌਰ ਦੇ ਉੱਤੇ ਕਰੀਏ, ਭਾਵੇਂ ਹੋਕਾ ਪਹੁੰਚਾਉਣ ਦੇ ਰੂਪ ਦੇ ਵਿੱਚ ਤੇ ਭਾਵੇਂ ਜਾ ਕੇ ਉੱਥੇ ਸਮਾਜ ਸੇਵੀ ਕੰਮਾਂ ਦੇ ਵਿੱਚ ਹੱਥ ਵਟਾਉਣ ਦੇ ਰੂਪ ਦੇ ਵਿੱਚ ਤੇ ਭਾਵੇਂ ਮਾਇਕ ਤੌਰ ਦੇ ਉੱਤੇ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ। ਪਰ ਅਸੀਂ ਦੂਜੇ ਨੂੰ ਨਿਹੋਰਾ ਨਾ ਮਾਰੀਏ, ਦੂਜੇ ਨੂੰ ਆਰ ਨਾ ਲਾਈਏ ਵੀ ਭਾਈ ਉਹ ਕਿੱਧਰ ਗਿਆ, ਉਹ ਕਿੱਧਰ ਗਿਆ। ਇਹ ਕੁਦਰਤ ਦੇ ਫਰਜ਼ ਨੂੰ ਸਮਝ ਗਏ ਵੀ ਕੁਦਰਤ ਨੇ ਜੋ ਕਰਤਾ ਉਹ ਕਰਤਾ, ਪਰ ਸਾਡਾ ਵੀ ਆਪਣਾ ਫਰਜ਼ ਆ, ਅਸੀਂ ਆਪਣੇ ਪ੍ਰਤੀ ਜਵਾਬਦੇਹ ਰਹੀਏ। ਸਾਡੇ ਪੰਜਾਬੀਆਂ ਦੇ ਵਿੱਚੋਂ ਕੁਝ ਕੁ ਲੋਕ ਇਹ ਗੱਲ ਕਹਿੰਦੇ ਫਲਾਣਾ ਕਿੱਧਰ ਗਿਆ, ਹੁਣ ਉਹਦਾ ਫਰਜ਼ ਬਣਦਾ ਸੀ। ਜਿਹੜੇ ਵੀ ਲੋਕ ਆਪਦਾ ਫਰਜ਼ ਨਿਭਾ ਰਹੇ ਆ ਉਹਨਾਂ ਦਾ ਧੰਨਵਾਦ। ਇਹ ਕਿਸੇ ਤੋਂ ਸਿਹਰਾ ਲੈਣ ਦਾ ਮੌਕਾ ਨਹੀਂ, ਇਹ ਆਪਣਾ ਫਰਜ਼ ਵਿਚਾਰਨ ਦਾ ਤੇ ਫਰਜ਼ ਨਿਭਾਉਣ ਦਾ ਵੇਲਾ। ਬਹੁਤ ਸਾਰੇ ਕਲਾਕਾਰਾਂ ਨੇ, ਜਿਹਦੇ ਵਿੱਚ ਸਤਿੰਦਰ ਸਰਤਾਜ ਵੀ ਆ, ਰੇਸ਼ਮ ਸਿੰਘ ਅਨਮੋਲ ਵੀ ਆ, ਬਾਈ ਜਸਵੀਰ ਜੱਸੀ ਵੀ ਆ, ਬਹੁਤ ਸਾਰੇ ਹੋਰ ਕਲਾਕਾਰ ਵੀ ਜਿਹੜੇ ਮੇਰੇ ਚੇਤੇ ਦੇ ਵਿੱਚੋਂ ਨਾਂ ਨਾ ਵਿਸਰ ਜੇ, ਜੇ ਵਿਸਰ ਗਿਆ ਤਾਂ ਮੈਂ ਮਾਫੀ ਚਾਹੁੰਦਾ। ਅਗਲੀਆਂ ਵੀਡੀਓਜ਼ ਦੇ ਵਿੱਚ ਆਪ ਦਾ ਜ਼ਿਕਰ ਵੀ ਕਰਾਂਗੇ। ਜਿਹੜੇ ਲੋਕਾਂ ਨੇ ਇਸ ਵੇਲੇ ਮਦਦ ਕਰਨੀ ਸ਼ੁਰੂ ਕੀਤੀ ਆ, ਜਿਹੜੇ ਰਾਜਨੀਤਿਕ ਲੋਕ ਆ ਕਿਸੇ ਵੀ ਪਾਰਟੀ ਦੇ ਆ, ਜਿਹੜੀਆਂ ਵੀ ਯੂਥ ਕਲੱਬਾਂ, ਜਿਹੜੇ ਵੀ ਪਿੰਡਾਂ ਦੇ ਲੋਕ ਦੂਰ ਦੁਰਾਡੀਆਂ ਥਾਵਾਂ ਤੋਂ ਆਏ ਆ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਜਿਹੜੇ ਪੁਲਿਸ ਦੇ ਅਧਿਕਾਰੀ ਆ, ਫੌਜੀ ਅਧਿਕਾਰੀ ਆ, ਫੌਜੀ ਜਵਾਨ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ। ਪਰ ਇਹ ਗੱਲ ਭੁੱਲੋ ਨਾ, ਇੱਕ ਜਸਕੀਰਤ ਸਿੰਘ ਨਾਗਰਾ ਨੇ ਜਿਨ੍ਹਾਂ ਨੇ ਇਸ ਹੜ੍ਹ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ। ਤੁਸੀਂ ਕਹੋਗੇ ਜਸਕੀਰਤ ਸਿੰਘ ਨਾਗਰਾ ਕੌਣ ਨੇ? ਇਹ ਗੇਕੋ ਮੋਟਰਸ ਦੇ ਨਿਰਦੇਸ਼ਕ ਨੇ। ਇਹ ਚੰਡੀਗੜ੍ਹ ਦੇ ਵਿੱਚ ਇਹਨਾਂ ਦੀ ਕੰਪਨੀ ਕੰਮ ਕਰਦੀ ਆ। ਤੁਸੀਂ ਕਹੋਗੇ ਵੀ ਕਿਹੜਾ ਜਸਕੀਰਤ ਸਿੰਘ ਨਾਗਰਾ? ਇਹ ਉਹ ਲੋਕ ਨੇ ਜਿਨ੍ਹਾਂ ਨੇ ਇਹੋ ਜਿਹੇ ਸੰਦ, ਜਿਨ੍ਹਾਂ ਨੇ ਇਹੋ ਜਿਹੀ ਮਸ਼ੀਨਰੀ ਤਿਆਰ ਕੀਤੀ, ਜਿਹੜੀ ਮਸ਼ੀਨਰੀ ਹੜ੍ਹ ਦੇ ਵਿੱਚ ਡੁੱਬ ਰਹੇ ਲੋਕਾਂ ਨੂੰ ਬਚਾਉਣ ਦਾ ਕੰਮ ਕਰ ਰਹੀ ਆ। ਜਿਵੇਂ ਕਿ ਅਜਨਾਲੇ ਦੇ ਵਿੱਚ ਕੁਛ ਕੁ ਦਿਨ ਦੀ ਬੱਚੀ ਨੂੰ ਇਹਨਾਂ ਦੀ ਮਸ਼ੀਨ ਨੇ, ਇਹਨਾਂ ਦੇ ਵਹੀਕਲ ਨੇ ਬਚਾਉਣ ਦਾ ਕੰਮ ਕੀਤਾ ਤੇ ਬੜੇ ਪੰਜਾਬੀਆਂ ਨੂੰ ਹੁਣ ਤੱਕ ਇਹ ਕੱਢ ਕੇ ਬਾਹਰ ਲਿਆਏ ਆ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨੀਂ ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ, ਉਹ ਇੱਕ ਬਹੁਤ ਉੱਚੇ ਵਹੀਕਲ ਦੇ ਉੱਤੇ ਬੈਠ ਕੇ ਤੇ ਪਾਣੀ ਦੇ ਵਿੱਚੋਂ ਲੰਘ ਰਹੇ ਸੀ। ਉਹ ਆਪਾਂ ਪਹਿਲੀ ਵਾਰ ਦੇਖਿਆ ਸੀ ਵੀ ਕੰਬਾਈਨ ਵਰਗੇ ਟਰੈਕਟਰ ਆ, ਜਿਵੇਂ ਕੰਬਾਈਨ ਦੇ ਟਰੈਕਟਰ ਉੱਚੇ ਉੱਚੇ ਹੁੰਦੇ ਆ, ਤੇ ਇਹ ਕਿਹੋ ਜਿਹਾ ਹੋਇਆ, ਇਹ ਕੀ ਬਖਤਰਬੰਦ ਗੱਡੀ ਵਰਗੀ ਲੱਗਦੀ, ਜਿਵੇਂ ਬੁਲਟ ਪ੍ਰੂਫ ਗੱਡੀਆਂ ਹੁੰਦੀਆਂ। ਪਰ ਇਹ ਬਣਾਉਣ ਵਾਲੇ ਕੌਣ ਨੇ? ਇਹ ਜਸਕੀਰਤ ਸਿੰਘ ਨਾਗਰਾ ਦੀ ਕੰਪਨੀ ਆ। ਇਸ ਕੰਪਨੀ ਦੇ ਵੱਲੋਂ ਤਿਆਰ ਕੀਤੇ ਵਹੀਕਲਾਂ ਦੀ ਜ਼ਰੂਰਤ ਇਸ ਵੇਲੇ ਫੌਜ ਮਹਿਸੂਸ ਕਰਦੀ ਆ। ਫੌਜ ਨੂੰ ਇਹਨਾਂ ਦੀ ਜ਼ਰੂਰਤ ਇਸ ਕਰਕੇ ਪਈ ਆ ਕਿਉਂਕਿ ਇਹ ਪਹਿਲਾਂ ਆਫ ਰੋਡ ਵਹੀਕਲ ਬਣਾਉਂਦੇ ਸੀ। ਆਫ ਰੋਡ ਤੋਂ ਭਾਵ ਕੀ ਆ ਵੀ ਓਬੜ ਖਾਬੜ ਰਾਹਾਂ ਦੇ ਵਿੱਚ ਜਿਹੜੇ ਲੋਕ ਲੈ ਕੇ ਜਾਂਦੇ ਵਹੀਕਲ, ਜਿਹੜੀਆਂ ਪਾਣੀ ਦੇ ਵਿੱਚ ਲੈ ਕੇ ਜਾਂਦੇ ਆਪਣੇ ਵਹੀਕਲ, ਜਿਹੜੇ ਕਿ ਅਟਖੇਲੀਆਂ ਕਰਦੇ ਮੌਸਮ ਦੇ ਵਿੱਚ ਲੈ ਕੇ ਜਾਂਦੇ ਵਹੀਕਲ, ਉਹ ਉਗੜ ਦੁਗੜ ਰਾਹਾਂ ਦੇ ਉੱਤੇ ਜਿੱਥੇ ਆਮ ਗੱਡੀਆਂ ਨਹੀਂ ਚੱਲਦੀਆਂ, ਉਹਨਾਂ ਥਾਵਾਂ ਦੇ ਉੱਤੇ ਟਾਇਰ ਤੇ ਤਾਕਤ ਦੇ ਕਰਕੇ, ਇੰਜਣ ਦੇ ਕਰਕੇ, ਬੈਲੈਂਸ ਦੇ ਕਰਕੇ, ਸੰਤੁਲਨ ਦੇ ਕਰਕੇ ਇਹਨਾਂ ਦੀਆਂ ਗੱਡੀਆਂ ਭੱਜਦੀਆਂ ਸਨ। ਇਹ ਗੱਡੀਆਂ ਆਈਆਂ ਫੌਜ ਦੇ ਅਧਿਕਾਰੀਆਂ ਦੀ ਨਜ਼ਰ ਦੇ ਵਿੱਚ। ਉਹਨਾਂ ਨੇ ਜਸਕੀਰਤ ਸਿੰਘ ਨਾਗਰਾ ਦੀ ਕੰਪਨੀ ਦੇ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਯੂਕਰੇਨ ਦੀ ਕੰਪਨੀ ਦੇ ਨਾਲ ਮਿਲ ਕੇ ਤੇ ਫਿਰ ਵਹੀਕਲ ਤਿਆਰ ਕੀਤਾ, ਜਿਹਨੂੰ ਅੱਜ ਅਸੀਂ ਐਮਫੀਬੀਅਨ ਵਾਹਨ ਦੇ ਤੌਰ ਦੇ ਉੱਤੇ ਜਾਣਦੇ ਹਾਂ। ਚੇਤੇ ਆ ਗਿਆ ਹੋਣਾ ਮੈਂ ਕਿਹਦੀ ਗੱਲ ਕਰਦਾ। ਆ ਤਸਵੀਰ ਦੇਖ ਲਓ, ਇਹ ਉਹ ਵਾਹਨ ਆ, ਇਹ ਸਰਦਾਰ ਜਸਕੀਰਤ ਸਿੰਘ ਨਾਗਰਾ ਦੀ ਤਸਵੀਰ ਦੇਖ ਲਓ। ਇਹ ਉਹ ਲੋਕ ਨੇ ਜਿਨ੍ਹਾਂ ਦੇ ਵੱਲੋਂ ਇਸ ਵੇਲੇ ਪੰਜਾਬੀਆਂ ਨੂੰ ਬਚਾਉਣ ਦਾ ਕੰਮ ਕੀਤਾ ਜਾ ਰਿਹਾ। ਤੁਸੀਂ ਨਾਲ ਨਾਲ ਤਸਵੀਰਾਂ ਵੀ ਦੇਖ ਲਿਓ। ਤੇ ਇਹ ਅਸਲ ਦੇ ਵਿੱਚ ਕੀ ਨੇ, ਜਸਕੀਰਤ ਸਿੰਘ ਨਾਗਰਾ ਦੀ J S W Gecko Motors company ਨੇ ਇਹ ਵਾਹਨ ਬਣਾਇਆ ਐਮਫੀਬੀਅਨ। ਯੂਕਰੇਨ ਤੇ ਭਾਰਤੀ ਟੀਮਾਂ ਨੇ ਮਿਲ ਕੇ ਚੰਡੀਗੜ੍ਹ ਇੰਡਸਟਰੀਅਲ ਏਰੀਆ ਦੇ ਵਿੱਚ ਇਹਦੀ ਪ੍ਰੋਡਕਸ਼ਨ ਸ਼ੁਰੂ ਕੀਤੀ ਹੋਈ ਹੈ ਲੰਮੇ ਸਮੇਂ ਤੋਂ। ਇਹ ਮਹੀਨੇ ਦੇ, ਜੇ ਮੈਂ ਗਲਤ ਨਾ ਹੋਵਾਂ, ਜਾਂ ਸੌਰੀ ਸਾਲ ਦੇ ਸਾਲ ਦੇ ਵਿੱਚ ਇਹ ਕਈ ਦਰਜਨ ਵਹੀਕਲ ਬਣਾਉਣ ਦੇ ਵਿੱਚ ਕਾਮਯਾਬ ਹੁੰਦੇ। ਇਹਨਾਂ ਦੀ ਕੀਮਤ ਕਾਫੀ ਆ, ਡੇਢ ਤੋਂ ਲੈ ਕੇ ਲਗਭਗ ਦੋ ਕਰੋੜ ਜਿੰਨੀ ਕੁ ਮੈਨੂੰ ਆਲੇ ਦੁਆਲੇ ਜਾਣਕਾਰੀ ਮਿਲੀ ਆ। ਇਹ ਉਹ ਵਹੀਕਲ ਨੇ ਜਿਹੜੇ ਉੱਚੇ, ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਵੜਦਾ, ਪਾਣੀ ਦੀ ਇੱਕ ਬੂੰਦ ਇਹਨਾਂ ਦੇ ਵਿੱਚ ਵੜਦੀ ਨਹੀਂ। ਇਹ ਮਿੱਟੀ ਦੇ ਉੱਤੇ ਤੁਰਨ ਦੇ ਵੀ ਕਾਬਲ ਆ, ਇਹ ਧੋੜੇ ਧੱਕਿਆਂ ਦੇ ਵਿੱਚ ਜਾਣ ਦੇ ਵੀ ਕਾਬਲ ਆ, ਇਹ ਚਿੱਕੜ ਭਰੇ ਰਾਹਾਂ ਦੇ ਵਿੱਚ ਵੀ, ਇਹ ਰੇਤ ਦੇ ਉੱਤੇ ਤੁਰਨ ਦੇ ਵੀ ਕਾਬਲ ਆ। ਇਹਨਾਂ ਦੇ ਵਿੱਚ ਤਾਕਤ ਵੀ ਬਹੁਤ ਆ ਤੇ ਟਾਇਰਾਂ ਦੀ ਮਜ਼ਬੂਤੀ ਵੀ ਬਹੁਤ ਆ। ਇਸ ਕਰਕੇ ਇਹ ਲੋਕਾਂ ਨੂੰ ਬਚਾਉਂਦੇ ਆ ਤੇ ਇਸੇ ਕਰਕੇ ਫੌਜ ਆ ਜਿਹੜੀ ਉਹ ਐਤਕੀ ਐਮਫੀਬੀਅਨ ਵਾਹਨਾਂ ਨੂੰ ਪਹਿਲੀ ਵਾਰ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਵਰਤ ਰਹੀ ਆ। ਅਗਲੀ ਗੱਲ ਸੁਣਿਓ, ਨਾਲ ਨਾਲ ਤਸਵੀਰਾਂ ਦੇਖੀ ਜਾਓ ਵੀ ਅਸੀਂ ਗੱਲ ਕਿਹਦੀ ਕਰ ਰਹੇ ਆ, ਕਿਉਂਕਿ ਇਹ ਵੇਲਾ ਜਿਹੜਾ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਬਚਾਉਣ ਦਾ ਵੀ ਆ। ਇਸ ਵੇਲੇ ਦੇ ਵਿੱਚ ਜਿਹੜੇ ਵੀ ਪੰਜਾਬੀ ਜਿਹਦੀ ਵੀ ਮਦਦ ਕਰਦੇ, ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਆ। ਪਰ ਭਾਰਤੀ ਫੌਜ ਨੇ ਵੀਹ ਸੌ ਵੀਹ ਦੇ ਵਿੱਚ ਇਹਦਾ ਆਈਡੀਆ ਦਿੱਤਾ ਸੀਗਾ ਜਸਕੀਰਤ ਸਿੰਘ ਨਾਗਰਾ ਹੋਰਾਂ ਨੂੰ। ਥੋੜਾ ਜਿਹਾ ਵਿਸਥਾਰ ਦੇ ਵਿੱਚ ਦੱਸਦੇ ਹਾਂ ਕਿ ਨਾਗਰਾ ਹੋਰੀ ਇਹ ਗੱਲ ਕਹਿੰਦੇ ਕਿ ਵੀਹ ਸੌ ਇੱਕੀ ਦੇ ਵਿੱਚ ਕਈ ਕੰਪਨੀਆਂ ਨੂੰ ਮਰਜ ਕਰਕੇ ਗੇਕੋ ਮੋਟਰਸ ਦੀ ਅਸੀਂ ਸ਼ੁਰੂਆਤ ਕੀਤੀ। ਇਸ ਤੋਂ ਪਹਿਲਾਂ ਉਹਨਾਂ ਦੀ ਕੰਪਨੀ ਆਫ ਰੋਡ ਗੱਡੀਆਂ ਬਣਾਉਂਦੀ ਸੀ। ਇਹਦੇ ਕਰਕੇ ਉਹ ਸੈਨਾ ਦੀ ਨਜ਼ਰ ਦੇ ਵਿੱਚ ਆਏ ਤੇ ਭਾਰਤੀ ਫੌਜ ਨੇ ਵੀਹ ਸੌ ਵੀਹ ਦੇ ਵਿੱਚ ਇਹਨਾਂ ਨੂੰ ਆਈਡੀਆ ਦਿੱਤਾ ਵੀ ਸਾਨੂੰ ਇੱਕ ਇਹੋ ਜਿਹੀ ਗੱਡੀ ਬਣਾ ਕੇ ਦਿਓ ਜਿਹੜੀ ਕਿਸੇ ਵੀ ਸੰਕਟ ਵਾਲੀ ਥਾਂ ਦੇ ਉੱਤੇ ਜਾ ਸਕੇ, ਜਿਹੜੀ ਕਿਸੇ ਵੀ ਥਾਂ ਦੇ ਉੱਤੇ ਜਾ ਕੇ ਲੋਕਾਂ ਦੀ ਮਦਦ ਦੇ ਲਈ ਕੰਮ ਕਰ ਸਕੇ, ਜਿਹੜੀ ਕਿਤੇ ਵੀ ਜਾ ਕੇ ਖਤਰੇ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢ ਸਕੇ। ਅਗਲੀ ਗੱਲ ਸੁਣਿਓ, ਫਿਰ ਪਤਾ ਲੱਗਾ ਜੀ ਫੌਜ ਦੀ ਜ਼ਰੂਰਤ ਦੇ ਮੁਤਾਬਕ ਅਧਿਕਾਰੀਆਂ ਦੇ ਕੋਲੋਂ ਆਈਡੀਆ ਮਿਲਣ ਤੋਂ ਬਾਅਦ ਨਵਾਂ ਵਹੀਕਲ ਬਣਾਉਣ ਦੇ ਉੱਤੇ ਰਿਸਰਚ ਸ਼ੁਰੂ ਹੋਈ। ਚਾਰ ਸਾਲ ਤੱਕ ਇਸ ਯੋਜਨਾ ਦੇ ਉੱਤੇ, ਇਸ ਆਈਡੀਆ ਦੇ ਉੱਤੇ ਕਈ ਵਾਰੀ ਕੰਮ ਕੀਤਾ ਗਿਆ, ਕਈ ਪ੍ਰੋਜੈਕਟ ਬਣਾਏ। ਪੰਜਾਬ ਤੋਂ ਸ਼ੁਰੂ ਹੋਇਆ ਇਹ ਆਈਡੀਆ, ਇਹਦਾ ਸਮਾਪਨ ਹੋਇਆ ਜੀ ਯੂਕਰੇਨ ਦੇ ਵਿੱਚ। ਜੇ ਐਸ ਡਬਲਿਊ ਤੇ ਗੇਕੋ ਮੋਟਰਜ਼ ਨੇ ਇਹਨੂੰ ਆਪਣੇ ਯੂਕਰੇਨੀ ਪਾਰਟਨਰ ਦੇ ਨਾਲ ਮਿਲ ਕੇ ਤਿਆਰ ਕੀਤਾ। ਵੀਹ ਸੌ ਚੌਵੀ ਦੇ ਵਿੱਚ ਇਹ ਗੱਡੀ ਪਹਿਲੀ ਵਾਰ ਗਣਤੰਤਰ ਦਿਵਸ ਦੀ ਪਰੇਡ ਦੇ ਮੌਕੇ ਸਾਹਮਣੇ ਲਿਆਂਦੀ ਗਈ। ਵੀਹ ਸੌ ਵੀਹ ਦੇ ਵਿੱਚ ਯੂਕਰੇਨ ਦੀ ਕੰਪਨੀ ਦੇ ਨਾਲ ਹਿੱਸੇਦਾਰੀ ਤੋਂ ਬਾਅਦ ਭਾਰਤੀ ਪ੍ਰਸਥਿਤੀਆਂ ਦੇ ਮੁਤਾਬਕ ਇਹਦਾ ਨਿਰਮਾਣ ਚੰਡੀਗੜ੍ਹ ਦੇ ਵਿੱਚ ਹੋਇਆ। ਇਸ ਵੇਲੇ ਇਹ ਕੰਪਨੀ ਆ ਜਿਹੜੀ ਗੇਕੋ ਮੋਟਰਜ਼, ਇਹ ਇਹਨਾਂ ਐਮਫੀਬੀਅਨ ਵਾਹਨਾਂ ਦੀ ਪ੍ਰੋਡਕਸ਼ਨ ਹੈ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਕਰ ਰਹੀ ਆ। ਅਗਲੀ ਗੱਲ ਸੁਣਿਓ, ਤਿੰਨ ਸਾਲ ਦੀ ਮਿਹਨਤ ਤੋਂ ਬਾਅਦ A T O R N one two double zero ਹੁਣ ਭਾਰਤ ਦੇ ਵਿੱਚ ਆਉਣ ਵਾਲੀ ਹਰ ਐਮਰਜੈਂਸੀ ਦੇ ਵਿੱਚ ਵਰਤੀ ਜਾ ਰਹੀ ਹੈ। ਭਾਰਤੀ ਫੌਜ ਦੇ ਆਪਰੇਸ਼ਨ ਦੀ ਹੁਣ ਇਹ ਰੀੜ੍ਹ ਦੀ ਹੱਡੀ ਬਣ ਚੁੱਕੀ ਹੈ। ਐਮਫੀਬੀਅਨ ਨਾਂ ਇਸ ਕਰਕੇ ਪਿਆ ਕਿਉਂਕਿ ਇਹ ਹਰ ਥਾਂ ਦੇ ਉੱਤੇ ਹਰ ਹਾਲਾਤ ਦੇ ਵਿੱਚ ਤੁਰ ਸਕਦੀ ਹੈ, ਚੱਲ ਸਕਦੀ ਹੈ। ਮਤਲਬ ਇਹ ਹੈ ਜੀ ਕਿ ਕਈ ਵਾਰ ਸਾਡੇ ਭੈਣਾਂ ਵੀਰ ਜਿਨ੍ਹਾਂ ਨੇ ਕਿਸੇ ਵੀ ਖੇਤਰ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ ਹੁੰਦਾ, ਭਾਵੇਂ ਕਿ ਇਹ ਉਹਨਾਂ ਦਾ ਕਾਰੋਬਾਰ ਆ, ਇਹ ਉਹਨਾਂ ਦਾ ਕਿੱਤਾ, ਪਰ ਇਹ ਹੈ ਜੀ ਕਿ ਅਸੀਂ ਜੇ ਇਹ ਚੀਜ਼ ਨਾ ਹੁੰਦੀ ਤਾਂ ਸ਼ਾਇਦ ਜਿਹੜੀ ਅੱਜ ਚਾਰ ਸਾਲ ਦੀ ਬੱਚੀ ਬਚੀ ਹੈ, ਕਈ ਲੋਕ ਆ ਜਿਹੜੇ, ਕਈ ਭੈਣਾਂ, ਕਈ ਵੀਰ ਜਿਹੜੇ ਛੱਤਾਂ ਦੇ ਉੱਤੇ ਬੈਠੇ, ਜਿੱਥੋਂ ਤੱਕ ਕਿਸ਼ਤੀ ਜਾਣ ਦੇ ਵਿੱਚ ਵੀ ਦਿੱਕਤਾਂ ਆਉਂਦੀਆਂ ਸੀ, ਉਸ ਥਾਂ ਦੇ ਉੱਤੇ ਜੇਕਰ ਨਾ ਇਹਨਾਂ ਦਾ ਇਹ ਐਮਫੀਬੀਅਨ ਵਾਹਨ ਪਹੁੰਚਦਾ ਗੇਕੋ ਮੋਟਰਸ ਦਾ, ਤੇ ਸ਼ਾਇਦ ਉਹ ਬਚ ਨਾ ਸਕਦੇ। ਇਸ ਕਰਕੇ ਜਸਕੀਰਤ ਸਿੰਘ ਨਾਗਰਾ ਦਾ ਵੀ ਸਾਨੂੰ ਸ਼ੁਕਰੀਆ ਅਦਾ ਕਰਨਾ ਚਾਹੀਦਾ। ਮੈਂ ਤਾਂ ਕਰਦਾ। ਉਹਦਾ ਕਾਰਨ ਇਹ ਆ, ਕਾਰੋਬਾਰ ਇੱਕ ਪਾਸੇ, ਜ਼ਿੰਦਗੀ ਇੱਕ ਪਾਸੇ, ਤੇ ਜਦੋਂ ਜ਼ਿੰਦਗੀ ਵੱਡੀ ਹੋਵੇ ਉਦੋਂ ਕਾਰੋਬਾਰ ਛੋਟੇ ਲੱਗਦੇ ਆ, ਤੇ ਜਦੋਂ ਜ਼ਿੰਦਗੀ ਵੱਡੀ ਹੋਵੇ ਤਾਂ ਫਿਰ ਉਹਨਾਂ ਲੋਕਾਂ ਦਾ ਸ਼ੁਕਰੀਆ ਵੀ ਕਰਨਾ ਬਣਦਾ ਜਿਨ੍ਹਾਂ ਨੇ ਇਹੋ ਜਿਹੇ ਔਜ਼ਾਰ, ਜਿਨ੍ਹਾਂ ਨੇ ਇਹੋ ਜਿਹੇ ਸੰਦ ਬਣਾਏ, ਜਿਹਦੇ ਕਰਕੇ ਘੱਟ ਜਾਂ ਵੱਧ ਲੋਕਾਂ ਦੀ ਜ਼ਿੰਦਗੀ ਬਚਦੀ ਆ, ਜਿਹਦੇ ਕਰਕੇ ਫੌਜ ਨੂੰ ਵੀ ਇਹਨਾਂ ਦੇ ਸੰਦਾਂ, ਇਹਨਾਂ ਦੇ ਵਹੀਕਲਾਂ ਦੀ ਲੋੜ ਮਹਿਸੂਸ ਹੁੰਦੀ ਆ। ਸੋ ਜਸਕੀਰਤ ਸਿੰਘ ਨਾਗਰਾ ਤੇ ਬਾਕੀ ਜਿੰਨੇ ਵੀ ਇਸ ਵੇਲੇ ਭੈਣਾਂ ਵੀਰ ਆ, ਜਿਹੜੇ ਵੀ ਇਸ ਵੇਲੇ ਮਦਦ ਵਾਸਤੇ ਰਾਹ ਦੇ ਵਿੱਚ ਖੜੇ ਆ, ਉਹਨਾਂ ਦਾ ਸ਼ੁਕਰੀਆ ਕਰੀਏ ਆਪਾਂ, ਇਹਨਾਂ ਦਾ ਧੰਨਵਾਦ ਕਰਨਾ ਬਣਦਾ। ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹੁੰਦਾ ਵਾਪਰਦਾ, ਜ਼ਿੰਦਗੀ ਦੇ ਵਿੱਚ ਥੋੜਾ ਕੁਝ ਨਹੀਂ ਹੁੰਦਾ, ਪਰ ਇਸ ਵੇਲੇ ਜੋ ਕੁਝ ਚੱਲ ਰਿਹਾ, ਪੰਜਾਬ ਜਿਸ ਕਦਰ ਡੁੱਬ ਰਿਹਾ, ਜਿਸ ਤਰੀਕੇ ਦੇ ਨਾਲ ਲੋਕ ਲੋਕਾਂ ਨੂੰ ਬਚਾਉਣ ਦੇ ਲਈ ਅੱਗੇ ਆਏ ਆ, ਇਹ ਸੱਚੀ ਮੁੱਚੀ ਪੰਜਾਬੀ ਕੌਮ ਆ ਜਿਹੜੀ, ਉਹ ਜਿੰਨਾ ਮਰਜ਼ੀ ਆਪਸ ਦੇ ਵਿੱਚ ਲੜੇ, ਕਈ ਵਾਰੀ ਸਾਨੂੰ ਹਰਖ ਵੀ ਹੁੰਦਾ ਵੀ ਪੰਜਾਬੀ ਪੰਜਾਬੀਆਂ ਦੇ ਉੱਤੇ ਆਰ ਲਾਉਣ ਤੋਂ ਬਾਜ਼ ਨਹੀਂ ਆਉਂਦੇ, ਪੰਜਾਬੀ ਪੰਜਾਬੀਆਂ ਦੇ ਲਈ ਲੱਤ ਖਿੱਚਣ ਤੋਂ ਗੁਰੇਜ਼ ਨਹੀਂ ਕਰਦੇ, ਪੰਜਾਬੀ ਟਾਂਚ ਕਰਨੀ, ਚੱਬ ਕੇ ਗੱਲ ਕਰਨੀ, ਇਸ ਗੱਲ ਦੇ ਵਿੱਚ ਮੁਹਾਰਤ ਰੱਖਦੇ। ਕਈ ਵਾਰ ਦੁੱਖ ਵੀ ਹੁੰਦਾ, ਪਰ ਇਸ ਗੱਲ ਦੇ ਉੱਤੇ ਮਾਣ ਹੁੰਦਾ ਕਿ ਅਸੀਂ ਉਸ ਪੰਜਾਬ ਦੀ ਧਰਤੀ ਦੇ ਉੱਤੇ ਜੰਮੇ, ਅਸੀਂ ਉਹਨਾਂ ਪੰਜਾਬੀਆਂ ਦੇ ਵਿੱਚ ਪਲੇ, ਅਸੀਂ ਉਸ ਗੁਰੂਆਂ ਦੀ ਧਰਤੀ ਦੇ ਉੱਤੇ ਆਏ, ਸਾਨੂੰ ਇਸ ਧਰਤੀ ਨੇ ਪਾਲਿਆ, ਇਸ ਧਰਤੀ ਦੇ ਅਸੀਂ ਹਿੱਕ ਦੇ ਵਿੱਚ ਚੱਲੇ ਹੋਏ ਹਲ ਦੇ ਕਰਕੇ ਤੇ ਅੰਨ ਖਾਧਾ, ਇਸ ਧਰਤੀ ਦੇ ਉੱਤੇ ਅਸੀਂ ਸਾਹ ਲਿਆ, ਜਿਹੜੀ ਧਰਤੀ ਦੇ ਲੋਕ ਆਪਸੀ ਝੇੜੇ ਖਤਮ ਕਰਕੇ ਪਹਿਲਾਂ ਹਾਲਾਤ ਨਾਲ ਲੜਦੇ ਆ। ਇਹ ਪਹਿਲਾਂ ਆਪਸ ਦੇ ਵਿੱਚ ਲੜਦੇ ਆ, ਇਹ ਵੀ ਗੱਲ ਸੱਚੀ ਆ, ਪਰ ਜਦੋਂ ਕੋਈ ਮੂਹਰੋਂ ਆ ਜੇ ਫਿਰ ਇਹ ਆਪਸ ਦੇ ਵਿੱਚ ਇਕੱਠੇ ਹੋ ਕੇ ਉਹਦੇ ਨਾਲ ਲੜਦੇ ਆ। ਇਹ ਕੁਦਰਤੀ ਆਫਤਾਂ ਨਾਲ ਵੀ ਲੜਦੇ ਤੇ ਆਪਾਂ ਲੜਦੇ ਹੋਏ ਪੰਜਾਬੀਆਂ ਨੂੰ ਹੁਣ ਹਰ ਰੋਜ਼ ਵੇਖ ਰਹੇ ਆ। ਇਹ ਸਰਕਾਰਾਂ ਨਾਲ ਵੀ ਲੜਦੇ ਆ, ਹਰ ਰੋਜ਼ ਲੜਦੇ ਆ, ਇਹ ਤਮਾਸ਼ਾ ਖੜਾ ਕਰਨ ਵਾਲੇ ਲੋਕਾਂ ਨਾਲ ਵੀ ਲੜਦੇ ਆ।
ਸੋ ਇਸ ਕਰਕੇ ਇਹਨਾਂ ਪੰਜਾਬੀਆਂ ਦੇ ਵਿੱਚੋਂ ਇੱਕ ਹਿੱਸਾ ਹੋਣ ਦੇ ਉੱਤੇ ਖੁਦ ਮਾਣ ਵੀ ਕਰੀਏ। ਅਸੀਂ ਉਹ ਪੰਜਾਬੀ ਹਾਂ, ਅਸੀਂ ਉਹ ਪੰਜਾਬੀ ਸਾਂ ਜਿਨ੍ਹਾਂ ਨੇ ਮੁਗਲਾਂ ਦੇ ਨੱਕ ਭੰਨੇ, ਜਿਨ੍ਹਾਂ ਨੇ ਆਪਣਿਆਂ ਦੇ ਵੀ ਭੰਨੇ, ਜਿਹੜੇ ਆਪਸ ਦੇ ਵਿੱਚ ਵੀ ਲੜੇ, ਜਿਨ੍ਹਾਂ ਨੇ ਸਮੂਹਕਤਾ ਕਦੇ ਦਿਖਾਈ ਨਹੀਂ। ਪਰ ਇੱਕ ਗੱਲ ਸਾਡੇ ਮੂਹਰੇ ਚਾਨਣ ਕਰ ਗਈ ਹੈ ਵੀ ਜੇਕਰ ਅੱਜ ਅਸੀਂ ਦਰਿਆਵਾਂ ਦੇ ਬੰਨ੍ਹ ਮਾਰਨ ਦੇ ਕਾਬਲ ਹਾਂ, ਜੇ ਟੁੱਟਦੇ ਹੋਏ ਬੰਨਾਂ ਤੋਂ ਬਾਅਦ ਅਸੀਂ ਆਪਣਿਆਂ ਨੂੰ ਬਚਾਉਣ ਦੇ ਲਈ ਛੱਤਾਂ ਤੱਕ ਰਾਸ਼ਨ ਪਹੁੰਚਾ ਸਕਦੇ ਹਾਂ, ਜੇ ਅਸੀਂ ਇਸ ਗੱਲ ਦੀ ਜ਼ਿੰਮੇਵਾਰੀ ਲੈ ਸਕਦੇ ਹਾਂ ਕਿ ਭਵਿੱਖ ਦੇ ਵਿੱਚ ਅਸੀਂ ਇਹਨਾਂ ਨੂੰ ਪਾਲਾਂਗੇ ਜਿਹੜੇ ਕਿ ਅੱਜ ਮਰ ਰਹੇ ਹਨ, ਮਰੋ ਨਾ, ਜੇ ਅਸੀਂ ਇਹ ਗੱਲ ਕਹਿ ਸਕਦੇ ਹਾਂ, ਤੇ ਜੇ ਕਿਤੇ ਅਸੀਂ ਆਪਸੀ ਵੈਰ ਵਿਰੋਧ ਖਤਮ ਕਰ ਦਈਏ, ਜੇ ਪੰਜਾਬੀ ਇਕੱਠੇ ਹੋ ਜਾਣ, ਮੈਂ ਸਿੱਖ ਹਿੰਦੂ ਮੁਸਲਮਾਨ ਦੀ ਗੱਲ ਨਹੀਂ ਕਰਦਾ, ਮੈਂ ਇਨਸਾਨੀਅਤ ਦੀ ਗੱਲ ਕਰਦਾ, ਪੰਜਾਬੀਆਂ ਦੀ ਗੱਲ ਕਰਦਾ, ਜੇ ਕਿਤੇ ਸਾਰੇ ਇਕੱਠੇ ਹੋ ਜਾਣ ਤੇ ਫਿਰ ਇਹਨਾਂ ਦੇ ਮੂਹਰੇ ਖੰਘਣ ਵਾਲਾ ਕੌਣ ਆ? ਫਿਰ ਇਹਨਾਂ ਨੂੰ ਦਬਾ ਕੇ ਰੱਖਣ ਵਾਲਾ ਕੌਣ ਆ? ਇਹ ਹੜ੍ਹ ਉੱਤਰਾਖੰਡ ਦੇ ਵਿੱਚ ਵੀ ਆਏ ਆ, ਇਹ ਹੜ੍ਹ ਹਿਮਾਚਲ ਦੇ ਵਿੱਚ ਵੀ ਆਏ ਆ, ਇਹ ਹੜ੍ਹ ਜੰਮੂ ਕਸ਼ਮੀਰ ਦੇ ਵਿੱਚ ਵੀ ਆਏ ਆ। ਲੈਂਡ ਸਲਾਈਡਿੰਗ ਦੇ ਕਰਕੇ, ਬੱਦਲ ਫਟਣ ਦੇ ਕਰਕੇ ਬਹੁਤ ਸਾਰਾ ਨੁਕਸਾਨ ਹਰ ਥਾਂ ਤੇ ਹੋ ਗਿਆ। ਪਰ ਜੇ ਕਿਤੇ ਪੰਜਾਬ ਦੇ ਵਿੱਚ ਆਹ ਸੰਕਟ ਨਾ ਆਇਆ ਹੁੰਦਾ, ਹੁਣ ਤੱਕ ਪੰਜਾਬੀਆਂ ਦੀਆਂ ਟਰੈਕਟਰ ਟਰਾਲੀਆਂ ਜੰਮੂ ਕਸ਼ਮੀਰ 'ਚ ਪਹੁੰਚੀਆਂ ਹੋਣੀਆਂ ਸੀ। ਭਾਵੇਂ ਕਿ ਉੱਥੇ ਲੈਂਡ ਸਲਾਈਡਿੰਗ ਹੋਣ ਦੇ ਕਰਕੇ ਸੜਕਾਂ ਬੰਦ ਹੋ ਗਈਆਂ, ਇਹਨਾਂ ਨੇ ਖੱਡਾਂ ਪਾਰ ਕਰ ਜਾਣੀਆਂ ਸੀ। ਜੇ ਕਿਤੇ ਪੰਜਾਬ ਦੇ ਵਿੱਚ ਹਾਲਾਤ ਮਾੜੇ ਨਾ ਹੁੰਦੇ, ਇਹਨਾਂ ਨੇ ਚੰਬਾ ਦੇ ਵਿੱਚ ਜਿੱਥੇ ਬੱਦਲ ਹਰ ਰੋਜ਼ ਫਟਦੇ ਆ, ਉਸ ਥਾਂ ਤੇ ਪਹੁੰਚ ਜਾਣਾ ਸੀ। ਇਹਨਾਂ ਨੇ ਉੱਤਰਾਖੰਡ ਦੇ ਵਿੱਚ ਜਾ ਕੇ ਲੰਗਰ ਵਰਤਾਉਣੇ ਸ਼ੁਰੂ ਕਰ ਦੇਣੇ ਸੀ। ਕਿਸੇ ਦੇ ਲਈ ਤਾਂ ਜਿਹੜਾ ਇਹ ਸੰਕਟਮਈ ਸਮਾਂ ਕਾਰੋਬਾਰੀ ਹੋ ਸਕਦਾ ਵੀ ਭਾਈ ਹੁਣ ਮੇਰਾ ਕਾਰੋਬਾਰ ਚੱਲੂਗਾ, ਪਰ ਸਾਡੇ ਪੰਜਾਬੀਆਂ ਦੇ ਲਈ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਹੁੰਦੀ ਆ। ਸੋ ਜਿਹੜੇ ਵੀ ਭੈਣਾਂ ਵੀਰ ਲੱਗੇ ਹੋਏ ਆ, ਉਹਨਾਂ ਦਾ ਸ਼ੁਕਰੀਆ ਕਰੀਏ, ਅਸੀਂ ਐਪਰੀਸ਼ੀਏਟ ਵੀ ਕਰੀਏ ਉਹਨਾਂ ਨੂੰ, ਲੱਗੇ ਹੋਏ ਸਾਡੇ ਭੈਣਾਂ ਵੀਰ। ਸਾਰੇ ਲੱਗ ਨਹੀਂ ਸਕਦੇ, ਕਈ ਕਿਵੇਂ ਮਦਦ ਕਰ ਸਕਦਾ, ਕੋਈ ਕਿਵੇਂ ਮਦਦ ਕਰ ਸਕਦਾ, ਪਰ ਜਿਹੜੇ ਵੀ ਲੱਗੇ ਹੋਏ ਧੰਨਵਾਦ। ਪਰ ਇਹਨਾਂ ਪੰਜਾਬੀਆਂ ਨੂੰ ਇੱਕ ਮੇਰੀ ਬੇਨਤੀ ਆ, ਪਿੱਛੇ ਨਾ ਹਟਿਓ, ਹਾਲੇ ਕਈ ਮਹੀਨੇ ਤੁਹਾਡੀ ਇਵੇਂ ਲੋੜ ਪੈਣੀ ਆ। ਇਹ ਪਾਣੀ ਘਟ ਜਾਣਾ, ਇਹ ਦੋ ਚਾਰ ਪੰਜ ਦਸ ਵੀਹ ਦਿਨਾਂ ਤੱਕ ਘਟ ਜਾਣਾ। ਅਸਲ ਪ੍ਰੀਖਿਆ, ਅਸਲ ਜੰਗ ਉਦੋਂ ਸ਼ੁਰੂ ਹੋਣੀ ਆ। ਆਪਾਂ ਉਸ ਜੰਗ ਦੇ ਵਿੱਚ ਵੀ ਜੇਤੂ ਹੋਣਾ, ਤੁਹਾਡੀ ਮਦਦ ਦੇ ਨਾਲ ਹੋਣਾ। ਸਰਕਾਰਾਂ ਦਾ ਫਰਜ਼ ਜੋ ਹੈ ਉਹ ਨਿਭਾਉਂਦੀਆਂ ਨਹੀਂ ਨਿਭਾਉਂਦੀਆਂ, ਮੁਆਵਜ਼ਾ ਕਿੰਨਾ ਕੁ ਦਿੰਦੀਆਂ ਮੈਨੂੰ ਨਹੀਂ ਪਤਾ, ਪਰ ਤੁਸੀਂ ਪੈਲੀਆਂ ਵਾਲੇ ਬਚਾਇਓ, ਤੁਸੀਂ ਫਸਲਾਂ ਵਾਲੇ ਬਚਾਇਓ, ਤੁਸੀਂ ਡਿੱਗੇ ਘਰਾਂ ਵਾਲੇ ਬਚਾਇਓ, ਤੁਸੀਂ ਜਿਨ੍ਹਾਂ ਨੇ ਮਰ ਗਏ ਉਹਨਾਂ ਨੂੰ ਸਾਂਭਿਓ। ਤੁਸੀਂ ਬਹੁਤ ਕੁਝ ਕਰ ਸਕਦੇ ਆ।